ਦੇਖੋ, ਪੈਟਰੋਲ ਦੇ ਬੰਬ ਬਣਾ ਬਣਾ ਕੇ। ਮਾਨ ਸਿੰਘ ਵਾਲੇ ਪਿੰਡ ਦੇ ਵਿੱਚ ਬੈਠੇ ਆ ਆਪਾਂ ਇਸ ਟਾਈਮ। ਉਹ ਬਜ਼ੁਰਗ ਮਾਤਾ ਬੈਠੀ ਹੈ ਜਿਹਨੇ ਪਾਈ ਪਾਈ ਕਰਕੇ ਘਰ ਨੂੰ ਜੋੜਿਆ ਸੀਗਾ ਤੇ ਅੱਜ ਉਹਦਾ ਘਰ ਬਾਲਿਆਂ ਨਾਲ ਬਣਿਆ ਹੋਇਆ ਸੀਗਾ, ਲੱਕੜ ਦੇ ਬਾਲਿਆਂ ਨਾਲ ਬਣਿਆ ਹੋਇਆ ਸੀ, ਜਿੱਥੇ ਪੈਟਰੋਲ ਬੰਬ ਪੈਟਰੋਲ ਬੰਬ ਬਣਾ ਬਣਾ ਕੇ ਜਿਹੜੇ ਹੈਗੇ ਘਰਾਂ ਦੇ ਵਿੱਚ ਸਿੱਟੇ ਗਏ ਤੇ ਬਾਲੇ ਜਿਹੜੇ ਹੈਗੇ ਆ ਉਹ ਥੱਲੇ ਮੱਚ ਕੇ ਸਵਾਹ ਹੋ ਕੇ ਥੱਲੇ ਡਿੱਗ ਪਏ ਆ ਤੇ ਇੱਟਾਂ ਜਿਹੜੀਆਂ ਥੱਲੇ ਡਿੱਗ ਪਈਆਂ, ਜਿਹੜੇ ਘਰਾਂ ਦੇ ਵਿੱਚ ਆਰ ਪਾਰ ਜਿਹੜੀਆਂ ਛੱਤਾਂ ਉਹ ਦਿਖਣ ਲੱਗ ਪਈਆਂ ਗੀਆਂ। ਮਾਤਾ ਬੈਠੀ ਆ, ਆਪਾਂ ਗੱਲਬਾਤ ਕਰਦੇ ਆਂ ਕੀ ਮਾਮਲਾ ਸਾਰਾ। ਮਾਤਾ, ਕਿੰਨੇ ਕੁ ਵਜੇ ਆਏ ਸੀਗੇ ਜਿਹੜੇ ਉਹ ਗੁੰਡੇ ਤੁਹਾਡੇ?
ਸਾਢੇ ਸਾਢੇ ਗਿਆਰਾਂ ਵਜੇ ਆਏ ਸੀ ਪੁੱਤ, ਸਾਢੇ ਗਿਆਰਾਂ ਵਜੇ।
ਉਹ ਤੁਹਾਡੇ ਪਿੰਡ ਦੀ ਹੈ?
ਸਾਡੇ ਪਿੰਡ ਦੇ ਪ- ਪਿੰਡ ਇਹ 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 ਲੈ ਕੇ ਆਇਆ ਸੀ ਮੰਡੀਰ।
ਪਿੰਡ ਦਾ ਕੀ ਨਾਮ, ਮੁੰਡੇ ਦਾ ਨਾਮ ਕੀ ਹੈ?
ਰਵਿੰਦਰ।
ਰਵਿੰਦਰ।
ਹਾਂ। ਉਹ ਉਹ ਚਾਰ ਬੰਦੇ ਆਪ ਸਾਡੇ ਪਿੰਡ ਦੇ ਸੀ ਉਹਦੇ ਮੁੰਡੇ ਨਾਲ।
ਉਹ ਲੈ ਉਹ ਲੈ ਕੇ ਆਇਆ ਸੀਗਾ। ਅੱਛਾ ਜੀ।
ਚਾਰ ਬੰਦੇ ਉਸੇ, ਫਿਰ ਇਹਨੇ ਮੰਡੀਰ ਸੱਦ ਲਈ। ਇਹ ਡੂਢ ਸੌ ਬੰਦਾ ਸੀ ਪੁੱਤ, ਇਹ ਡੂਢ ਸੌ ਬੰਦਾ ਸੀ ਸਾਡਾ।
ਅੱਛਾ ਜੀ। ਡੇਢ ਸੌ ਬੰਦਾ ਸੀਗਾ।
ਸਾਡਾ ਪੁੱਤ ਕੱਸ ਨਹੀਂ ਪਿਆ ਫਿਰ, ਸਾਡਾ ਕੱਸ ਕੱਸ ਕਿੱਥੋਂ ਪੈ ਜੇ।
ਹੂੰ।
ਮੈਂ ਆਪਦੀ ਮੇਰੀ ਪੋਤੀ ਨਿੱਕੀ ਜਿਹੀ ਉਹਦੇ ਮਾਲ ਤੇ ਝੁਲ ਝੁਲਸੀ ਮੁਲਸੀ ਉਧਰ ਸੁੱਟਤੀ ਮੈਂ ਆਪ। ਵਿਚਾਰੇ ਬਾਬੇ ਨਿਹੰਗ ਨੇ ਬਚਾਇਆ ਸਾਨੂੰ।
ਅੱਛਾ ਜੀ।
ਇੱਥੇ ਕੰਧਾਂ ਤੇ ਆਵੇ ਇੱਟਾਂ ਉੱਟਾਂ ਇਹਨਾਂ ਦੀਆਂ ਸਿੱਟੀਆਂ ਪਈਆਂ।
ਅੱਛਾ ਜੀ।
ਉਹ ਆਦਾ ਵੀ ਉਹ ਭਾਈ ਸਾ ਸਾਡਾ ਕੀ ਕਸੂਰ ਆ, ਸਾਨੂੰ ਨਾ ਮਾਰੋ ਭਰਾਵੋ।
ਹੂੰ।
ਆ ਕਿ ਨਹੀਂ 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 ਨਹੀਂ, ਤੈਨੂੰ ਤੈਨੂੰ ਤਾਂ ਕੁਛ ਨਹੀਂ ਆਂਦੇ ਅਸੀਂ, ਤੈਨੂੰ ਨੀ ਕੁਛ ਆਂਦੇ।
ਹੂੰ। ਹੂੰ।
ਮੈਂ ਆਖਿਆ, ਮੈਂ ਕਿਹਾ ਬਾਚਾ ਚੁੱਪ ਕਰ ਜੋ, ਹੁਣ ਬੋਲੋ ਨਾ ਬਈ। ਵਿੱਚੇ ਪੁੱਤ ਪਿਸ਼ਾਬ ਨਿਕਲੀ ਗਿਆ।
ਹੂੰ।
ਐਂ ਕਰੀ ਕੇ ਐਂ ਕੰਕਾ ਕੱਢ ਲਈ ਰਾਤ।
ਹੂੰ।
ਤੜਕੇ ਪੰਜ ਵਜੇ ਆ ਕੇ ਫੇਰ ਮੁੰਡਾ ਅੱਗ ਲਾ ਗਿਆ ਮੇਰੇ ਦਿਓਰ ਦੇ ਘਰ ਨੂੰ।
ਅੱਛਾ, ਦੁਬਾਰਾ ਫੇਰ ਇਸੇ ਪਿੰਡ ਦੇ ਵਿੱਚ ਆ ਕੇ ਅੱਗ ਲਾ ਕੇ ਗਿਆਗਾ ਇਹਨਾਂ ਦੇ ਦਿਓਰ ਦੇ ਘਰ ਨੂੰ। ਕੀ ਹਜੇ ਰਹਿੰਦੀ ਸੀ ਕਸਰ ਕੋਈ?
ਕਸਰ ਰਹਿੰਦੀ ਸੀ ਹਾਂ, ਬੈੱਡਾਂ ਨੂੰ ਅੱਗ ਲਾ ਗਿਆ ਪੰਜ ਵਜੇ, ਪੰਜ ਵਜੇ ਲਾ ਗਿਆ ਪੁੱਤ ਅੱਗ। ਦੰਦਣਾ ਪੈਂਦੀਆਂ ਸੀ ਮੇਰੇ ਤਾਂ। ਮੈਂ ਤਾਂ ਪੁੱਤ ਮੈਂ ਤਾਂ ਅੱਜ ਠੀਕ ਆ ਜੀ, ਮੇਰਾ ਠੀਕ ਨਹੀਂ ਮੈਂ ਅਜੇ, ਮੈਂ ਮੈਨੂੰ ਦਵਾਈ ਬੂਟੀ ਦਵਾ ਦਿਓ, ਹਜੇ ਠੀਕ ਨਹੀਂ। ਮੋਟਰਸਾਈਕਲ ਤਾਂ ਭੰਨਤਾ ਪੁੱਤ। ਪੁੱਤ ਮੈਂ ਜੁੱਦਾ ਨਾ ਬਣਾਇਆ ਸੀ ਵੇ ਸੋਹਣੇ ਪੁੱਤ। ਪੁੱਤ ਮੇਰੇ ਪੋਤੇ ਨੇ ਵਧੀਆ ਜੰਗ ਕਮਾਈ ਕਰ ਕਰ, ਹਜੇ ਮੇਰੇ ਪੋਤਾ ਤੇ ਆਉਂਦਾ ਨਹੀਂ ਪੁੱਤ, ਕਰਵਾ ਕਿੱਥੇ ਖਵਾਏ ਕਿੱਥੇ ਨਹੀਂ।
ਦੇਖੋ, ਮਾਤਾ ਭਾਵੁਕ ਆ, ਕਹਿੰਦੇ ਪਾਈ ਪਾਈ ਕਰਕੇ ਮੋਟਰਸਾਈਕਲ ਲਿਆ ਸੀ ਕਿਸ਼ਤਾਂ ਤੇ, ਠੀਕ ਹੈ, ਉਹ ਵੀ ਕਹਿੰਦੇ ਸੜ ਕੇ ਸਵਾਹ ਹੋ ਚੁੱਕਿਆ ਹੈਗਾ। ਭਾਂਡੇ ਵੇਖੋ ਜਿਹੜੇ ਟੁੱਟ ਗਏ ਆ ਤੇ ਕਹਿੰਦੇ ਵੀ ਜਿਹੜੀ ਇੱਕ ਬੰਦੇ ਨੇ ਰਾਤ ਉਸ ਟਾਈਮ ਦਰਖਤ ਤੇ ਚੜ੍ਹ ਕੇ ਕੱਟੀ ਹੈ, ਲੋਕਾਂ ਨੇ ਘਰਾਂ ਦੇ ਵਿੱਚ ਲੋ- ਹੋਰ ਘਰਾਂ ਦੇ ਵਿੱਚ ਜਾ ਜਾ ਕੇ ਜਿਹੜੀ ਜਾਨ ਬਚਾਈ ਆ ਆਪਣੀ। ਤਾਂ ਕੀ ਲੱਗਦਾ ਮਾਤਾ, ਹੁਣ ਕੋਈ ਇਨਸਾਫ ਮਿਲ ਸਕਦਾ?
ਸਭ ਇਹ ਤਾਂ ਪੁੱਤ ਉਹਨਾਂ ਨੂੰ ਜੇਲ੍ਹ ਹੋ ਸਕਦੀ, ਪਰਚਾ ਪਾਓ ਉਹਨਾਂ ਤੇ, ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਫੇਰ ਸਾਡਾ ਡਰ ਚੁੱਕਿਆ ਜਾਊਗਾ।
ਹੂੰ
ਨਹੀਂ ਡਰ ਤਾਂ ਡਰ ਹੀ ਅਜੇ।
ਨਹੀਂ, ਪਹਿਲਾਂ ਜਦੋਂ ਤੁਹਾਡੀ ਲੜਾਈ ਹੋਈ ਉਦੋਂ ਥਾਣੇ ਰਪਟ ਰੁਪਟ ਨਹੀਂ ਲਿਖਾਈ ਗਈ ਤੁਸੀਂ?
ਥਾਣੇ ਪੁੱਤ ਰਪਟ ਲਿਖਾਈ ਨੂੰ ਸਰ- ਸਰਪੰਚ ਕੋਲੇ ਗਏ ਸੀ ਅਸੀਂ, ਸਾਡੀ ਗੱਲ ਸੁਣੀ ਨਹੀਂ ਜਦੋਂ ਕਿਸੇ ਨੇ ਆਇਆ ਸੀ ਘਰੇ, ਅੱਗੇ ਤੁਹਾਡਾ ਟਿਕਾ ਕਰਾ ਦੇਣਾ।
ਹਾਂ
ਟਿਕਾ ਕਿੱਥੇ, ਉਹ ਤਾਂ ਮੈਂ ਟਿਕਾ ਕਰਦਾ ਹੀ ਨਹੀਂ।
ਹੂੰ ਹਾਂ,
ਪੈਟਰੋਲ ਲਿਆ ਬਲਾੜ ਪਿੰਡੋਂ, ਪੈਟਰੋਲ ਦੀ ਗੱਡੀ ਭਰ ਕੇ ਲਿਆ, ਸੀਸਿਆਂ 'ਚ ਐਡੀਆਂ ਐਡੀਆਂ ਪਾ ਪਾ ਕੇ, ਵੀ ਅੱਜ ਮੈਂ ਸਾੜਨੇ ਹੀ ਸਾੜਨੇ ਆ ਘਰ।
ਅੱਛਾ ਜੀ।
ਜੇ ਸਾਨੂੰ ਐ ਪਤਾ ਹੁੰਦਾ ਪੁੱਤ, ਅਸੀਂ ਮੈਂ ਤਾਂ ਇਸ ਲਈ ਮੋਟਰਸਾਈਕਲ ਪਾਸੇ ਕਰ ਦਿੰਦੀ ਮੇਰੇ ਪੋਤੇ ਦਾ, ਬਹੂ ਦਾ ਸਮਾਨ ਕੱਢ ਦਿੰਦੀ, ਕੀ ਪਤਾ ਸੀ ਵੀ ਪੁੱਤ ਐ ਸਾਡੇ ਨਾਲ ਹੋਊਗੀ।
ਹੂੰ
ਹੇ ਹੁਣ ਪੁੱਤ ਜਦੋਂ ਉੱਧਰ ਜਾਂਦੀ ਉੱਧਰ ਬਾਹਲਾ ਚਿੱਤ ਖਰਾਬ ਹੁੰਦਾ ਮੇਰਾ, ਮੈਂ ਕੀ ਕਰਾਂ, ਕਮਰਿਆ ਨਹੀਂ ਜਾਂਦਾ, ਕਿੱਧਰ ਨੂੰ ਜਾਵਾਂ।
ਹੂੰ ਵੇਖੋ, ਕਹਿੰਦੇ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਹੋ ਗਏ ਸੀਗੇ, ਜਦੋਂ ਰਾਤ ਨੂੰ ਅੱਗ ਲਾ ਕੇ ਗਿਆ ਤਾਂ ਉਸ ਤੋਂ ਬਾਅਦ ਸਵੇਰ ਪੰਜ ਵਜੇ ਫੇਰ ਆਇਆ ਵੀ ਜਿਹੜੀ ਰਹਿੰਦੀ ਕਸਰ ਉਹ ਵੀ ਜਿਹੜੀ ਮੈਂ ਮੁਕਾ ਦੇਵਾਂ, ਜਿਹੜੇ ਬਾ- ਅ, ਘਰ ਦੇ ਵਿੱਚ ਬੈੱਡ ਰਹਿੰਦੇ ਸੀਗੇ ਉਹ ਵੀ ਮੈਂ ਸਾੜ ਦੇਵਾਂ। ਠੀਕ ਹੈ, ਜਿੱਥੇ ਇੱਕ ਘਰ ਨੇ ਆਪਣੀ ਕੁੜੀ ਵਾਸਤੇ ਅ, ਦਾਜ ਵਿੱਚ ਦੇਣ ਵਾਸਤੇ ਸਮਾਨ ਜੋੜਿਆ ਸੀਗਾ, ਉਹ ਸਮਾਨ ਵੀ ਜਿਹੜਾ ਹੈਗਾ ਗਾ ਸੜ ਕੇ ਸੁਬਾਹ ਹੋ ਚੁੱਕਿਆ। ਜਿਹੜੇ ਘਰਾਂ ਦੇ ਵਿੱਚ ਕੰਮਕਾਰ ਕਰਦੀ ਸੀ, ਮਜ਼- ਅ, ਮਜ਼ਦੂਰੀ ਕਰਦੀ ਸੀਗੀ, ਠੀਕ ਹੈ, ਤੇ ਉਹ ਅ, ਪਾਈ ਪਾਈ ਨਾਲ ਜਿਹੜਾ ਸਮਾਨ ਜੋੜਿਆ ਸੀਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਮੋਟਰਸਾਈਕਲ ਜਿਹੜਾ ਸੜ ਕੇ ਸਵਾਹ ਹੋ ਚੁੱਕਿਆ, ਜਿਹੜਾ ਮੋਟਰਸਾਈਕਲ ਦੇ ਕੁਝ ਨਿਸ਼ਾਨੀਆਂ ਹੀ ਬਚੀਆਂ ਗਈਆਂ। ਠੀਕ ਹੈ, ਆ ਵੇਖੋ ਜਿਹੜੇ ਬ੍ਰੇਕ ਹੁੰਦੇ ਆ, ਕਲੱਚ ਹੁੰਦਾਗਾ, ਇਦਾਂ ਦਾ ਜਿਹੜੇ ਹੈਗੇ ਆ ਉਹ ਬਚੇ ਹੋਏ ਆ। ਘਰ ਦਾ ਜਿਹੜਾ ਹੈਗਾ ਗਾ ਗੇਟ ਉਹ ਮੱਚ ਚੁੱਕਿਆ ਹੈਗਾ ਗਾ। ਠੀਕ ਹੈ, ਕਾਫੀ ਜਿਹੜਾ ਸਮਾਨ ਉਹ ਤੋੜ ਦਿੱਤਾ ਗਿਆ ਗਾ। ਤਾਂ ਵੇਖੋ ਹਾਲਾਤ ਕੀ ਹੈਗੇ ਆ ਇਸ ਟਾਈਮ ਪੰਜਾਬ ਦੇ ਵਿੱਚ, ਜਿਹੜੀਆਂ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ, ਕੀ ਕਾਰਨ ਹੈ? ਅ, ਤੁਸੀਂ ਵੀ ਆਪੋ ਆਪਣੀ ਕਮੈਂਟਾਂ ਦੇ ਵਿੱਚ ਰਾਏ ਦਿਓ ਕਿ ਵੇਖੋ ਤੁਹਾਨੂੰ ਮੈਂ ਦਿਖਾ ਸਕਦਾਗਾ, ਇਹ ਘਰ ਦੇ ਜਿਹੜੇ ਬਾਲੇ ਉਹ ਸੜ ਕੇ ਸਵਾਹ ਹੋ ਕੇ ਜਿਹੜੇ ਥੱਲੇ ਡਿੱਗ ਚੁੱਕੀਆਂ ਇੱਟਾਂ। ਠੀਕ ਹੈ, ਤੇ ਜਿਹੜਾ ਖਾਣ ਪੀਣ ਵਾਲਾ ਜਿੱਥੇ ਚੁੱਲ੍ਹਾ ਪਿਆ ਗਾ ਉਹ ਵੀ ਕੀ ਉਹਦੇ ਉੱਪਰ ਵੀ ਜਿਹੜਾ ਸਾਰਾ ਸਮਾਨ ਡਿੱਗ ਚੁੱਕਿਆ ਗਾ। ਠੀਕ ਹੈ, ਆ ਇਹਦੇ ਵਿੱਚ ਜਿਹੜਾ ਆਟਾ ਪਿਆ ਸੀਗਾ, ਠੀਕ ਹੈ, ਕਹਿੰਦੇ ਉਸ ਟਾਈਮ ਜਿਹੜੀ ਰੋਟੀ ਬਣਾਉਣੀ ਸੀਗੀ ਅਸੀਂ ਤਾਂ ਅ, ਜਿਹੜੇ ਮਜ਼ਦੂਰ ਮਜ਼ਦੂਰੀ ਕਰਕੇ ਆਏ ਹੋਏ ਸੀਗੇ, ਢੋਲੀਆਂ ਵੀ ਲੈ ਕੇ ਚੱਕ ਕੇ।
ਢੋਲੀਆਂ ਵੀ ਲੈ ਗਏ ਚੱਕ ਕੇ। ਹਾਂ ਹਾਂ, ਗੈਸ ਵਾਲੀਆਂ।
ਤੇ ਜਿਹੜੇ ਪੁ- ਅ, ਅੱਛਾ, ਪੁਲਿਸ ਵਾਲੇ ਆਏ ਸੀਗੇ ਰਾਤ, ਅ, ਜਿਹੜੇ ਹੁਣ ਆ ਕੇ ਗਏ ਆ, ਉਹ ਵੀ ਕੁਝ ਲੈ ਕੇ ਗਏ ਆ?
ਪੁਲਿਸ ਵਾਲੇ ਤਾਂ ਪੁੱਤ ਟੁੱਟਾ ਪੁੱਟਾ ਸਮਾਨ ਲਗਾਏ ਆ।
ਕਾਹ ਤੋਂ ਲੈ ਕੇ, ਕੀ ਕਾਰਨ?
ਕੀ ਪਤਾ ਕਿ ਅੱਜ ਤੁਹਾਨੂੰ ਦਵਾਵਾਂਗੇ ਨਾ, ਮੱਕੇ ਲੈ ਗਏ, ਮੰਜੇ ਲੈ ਗਏ, ਲੈ ਗਏ ਮੰਜੇ ਲੈ ਗਏ, ਮੁੰਡੇ ਦਾ ਮੋਟਰਸਾਈਕਲ ਲੈ ਗਏ, ਇੱਥੇ ਧਰਾਤਾ ਟਰਾਲੇ 'ਚ, ਉੱਥੇ ਸਿੱਟਤਾ ਜਾ ਕੇ।
ਹੂੰ ਹੂੰ ਵੇਖੋ, ਪੁਲਿਸ ਵਾਲੇ ਜਿਹੜੇ ਆਏ ਸੀਗੇ, ਮੁਲਾਜ਼ਮ ਆਏ ਸੀਗੇ, ਜਿਹੜੇ ਉਹ ਘਰਾਂ ਦੇ ਵਿੱਚ ਜਿਹੜਾ ਸੜਿਆ ਹੋਇਆ ਸਮਾਨ ਸੀਗਾ ਉਹ ਲੈ ਗਏ ਆ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਜਿਹੜੀਆਂ ਘਰ ਦੇ ਹੋਰ ਦੇ ਹਾਲਾਤ ਤੁਹਾਨੂੰ ਮੈਂ ਦਿਖਾਨਾਂਗਾ, ਜਿਹੜੇ ਹੋਰ ਘਰ ਨੂੰ ਅੱਗ ਲਾਈ ਗਈ ਹੈ। ਇ- ਇੱਕ ਆਹ ਘਰ ਸੀਗਾ ਜਿਹੜਾ, ਇੱਕ ਦੂਸਰੇ ਦੋ ਘਰ ਆਹ ਸੀਗੇ, ਠੀਕ ਆ। ਹੋਰ ਘਰਾਂ ਦੇ ਵਿੱਚ ਵੀ ਜਿਹੜੀ ਅੱਗ ਲਾਈ ਗਈ ਆ। ਤਾਂ ਵੇਖੋ, ਪੈਟਰੋਲ ਦੇ ਬੰਬ ਬਣਾ ਬਣਾ ਕੇ, ਠੀਕ ਹੈ, ਪੇਟੀ ਜਿਹੜੀ ਸੜ ਕੇ ਸਵਾਹ ਹੋ ਚੁੱਕੀ ਆ, ਮੰਜੇ ਸੜ ਕੇ ਸਵਾਹ ਹੋ ਚੁੱਕੇ ਆ। ਤੇ ਤੁਸੀਂ ਵੇਖੋ ਵੀ ਭਾਂਡਿਆਂ ਦਾ ਹਾਲ ਵੇਖੋ ਇਸ ਟਾਈਮ ਜਿਹੜੇ ਅ, ਵੇਖੋ ਇਹ ਕਿੰਨੇ ਚਾਵਾਂ ਨਾਲ ਭਾਂਡੇ ਲਿਆਂਦੇ ਹੋਣੇ ਆ, ਪਾਈ ਪਾਈ ਕਰਕੇ ਗਰੀਬਾਂ ਨੇ ਜੋੜਿਆ ਹੋਣਾ ਪੈਸਾ, ਤੇ ਪੈਸਾ ਜੋੜ ਕੇ ਜਿਹੜੇ ਹੈਗੇ ਆ ਸਮਾਨ ਲਿਆਂਦਾਗਾ, ਠੀਕ ਹੈ। ਹਾਲਾਤ ਵੇਖੋ, ਇਸ ਟਾਈਮ ਪੰਜਾਬ ਦੇ ਪਿੰਡ ਦਾਨ ਸਿੰਘ ਵਾਲੇ ਖੜੇ ਆ, ਜਿੱਥੇ ਜਿਹੜਾ ਇਹ ਹਾਲਾਤ ਹੋਏ ਆ, ਸੱਤ ਘਰਾਂ ਨੂੰ ਅੱਗ ਲਾਈ ਗਈ ਹੈ। ਤੇ ਜਿੱਥੇ ਤੁਹਾਨੂੰ ਮੈਂ ਨਾਲ ਵਾਲੇ ਘਰ ਦੇ ਹਾਲਾਤ ਦਿਖਾਉਣਾਗਾ, ਜਿੱਥੇ ਕਾਲਾ ਰੰਗ ਦਾ ਘਰ ਬਣਿਆ ਪਿਆਗਾ, ਜਿੱਥੇ ਕਾਲੇ ਰੰਗ ਦਾ ਘਰ, ਇੰਨੇ ਕਿ ਜ਼ਿਆਦਾ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਕੇ ਭਾਵੁਕ ਹੋ ਜਾਓਗੇ ਵੀ ਹੈਰਾਨ ਹੋ ਜਾਂਦੀ ਹੈ ਵੀ ਇੰਨਾ ਕੁ ਜ਼ਿਆਦਾ ਵਿਰੋਧ ਕਿ ਇਹ ਵਿਰੋਧ ਜਿਹੜਾ ਥਾਣਿਆਂ ਦੇ ਵਿੱਚ ਬਹਿ ਕੇ ਜਾਂ ਕੋਈ ਦਾਅਵਾ ਕਰਕੇ, ਕੋਈ ਪਰਚਾ ਕਰਕੇ ਇਹ ਵਿਰੋਧ ਮੁੱਕ ਨਹੀਂ ਸਕਦਾ ਸੀਗਾ, ਘਰਾਂ ਨੂੰ ਹੀ ਅੱਗ ਲਾਉਣੀ ਸੀਗੀ। ਤਾਂ ਹਾਲਾਤ ਦੇਖੋ, ਇਸ ਟਾਈਮ ਬਠਿੰਡੇ ਜ਼ਿਲ੍ਹੇ ਦੇ ਪਿੰਡ ਦਾਨ ਸਿੰਘ ਵਾਲੇ ਦੇ ਵਿੱਚ ਖੜੇ ਆ। ਹਾਲਾਤ ਇੰਨੇ ਕੁ ਜ਼ਿਆਦਾ ਨਾਜ਼ੁਕ ਹੈ ਤੇ ਤੁਸੀਂ ਤਸਵੀਰਾਂ ਆਪ ਹੀ ਦੇਖ ਲਈਆਂ ਗੀਆਂ। ਰੋੜੇ ਜਿਹੜੇ ਹੈਗੇ ਆ ਅ, ਰਾਤ ਨੂੰ ਚੱਲੇ ਗਏ ਆ, ਠੀਕ ਹੈ। ਜਿਹੜੇ ਪਿੰਡ ਨੂੰ ਹਜੇ ਵੀ ਡਰ ਹੈ, ਜਿੱਥੇ ਉਸੇ ਘਰਾਂ ਨੂੰ ਹਜੇ ਵੀ ਡਰ ਹੈ ਕਿ ਜਿਹੜੇ ਸਾਡੇ ਤੇ ਹਜੇ ਵੀ ਕੋਈ ਨਾ ਕੋਈ ਆ ਕੇ ਹਮਲਾ ਨਾ ਕਰ ਦਿੱਤਾ ਜਾਵੇ। ਉਹ ਖੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਅ, ਆਪਣੇ ਆਪ ਤੇ ਵਿਸ਼ਵਾਸ ਹੈ, ਦੁਬਾਰਾ ਫੇਰ ਰਾਤ ਨੂੰ ਅੱਗ ਲਾ ਕੇ ਗਏ, ਦੁਬਾਰਾ ਪੰਜ ਵਜੇ ਸਵੇਰ ਆ ਕੇ ਫੇਰ ਦੁਬਾਰਾ ਅੱਗ ਲਾ ਕੇ ਗਏ ਆ। ਤੁਸੀਂ ਦੇਖ ਰਹੇ ਸੀ Pb news tv ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਧੰਨਵਾਦ।